ਦਾ ਵਿਕਾਸ ਹੋਇਆ, ਥੋੜਾ ਬਰੀਫ ਕਰੋਗੇ?
ਦੇਖੋ, ਖਰੜ ਦੇ ਵਿੱਚ ਜਿਹੜਾ ਖਰੜ ਸ਼ਹਿਰ ਦਾ ਵਿਕਾਸ ਆ, ਮੈਂ ਕੋਈ ਕਮੀ ਨਹੀਂ ਛੱਡੀ ਉੱਥੇ ਪ੍ਰੋਜੈਕਟ ਲਿਆਉਣ ਦੀ। ਕਜੌਲੀ ਵਾਟਰ ਆਪਾਂ ਲੈ ਕੇ ਆਏ ਸੀਗੇ, 100 ਕਰੋੜ ਤੋਂ ਉੱਪਰ ਦਾ ਪ੍ਰੋਜੈਕਟ, ਉਹਦਾ ਹੁਣ ਕੰਮ ਆ ਜਿਹੜਾ ਉਹ ਟੈਂਡਰ ਅਲਾਟ ਹੋ ਗਿਆ, ਕੰਮ ਗਰਾਊਂਡ ਉੱਤੇ ਸ਼ੁਰੂ ਹੋ ਗਿਆ। ਇੱਕ ਅੱਧੇ ਦਿਨ 'ਚ ਅਸੀਂ ਉਹਦਾ ਉਦਘਾਟਨ ਕਰਾਂਗੇ। ਅਸੀਂ ਉੱਥੇ ਬਿਜਲੀ ਦੇ ਜਿਹੜੇ ਗ੍ਰਿਡ ਨੇ, ਤਕਰੀਬਨ 50 ਕਰੋੜ ਦਾ ਕੰਮ ਬਿਜਲੀ ਦੇ ਗ੍ਰਿਡਸ, ਟਰਾਂਸਫਾਰਮਰ ਤੋਂ ਲੈ ਕੇ ਤਾਰਾਂ ਦੀ ਲਿਫਟਿੰਗ ਤੋਂ ਲੈ ਕੇ ਬਹੁਤ ਸਾਰੇ ਕੰਮ ਕਰਵਾਏ ਨੇ। ਤੇ ਉਸ ਤੋਂ ਬਿਨਾਂ ਜਿਹੜੇ ਨਵੇਂ ਤਿੰਨ ਵੱਡੇ, ਹੁਣ ਤੱਕ ਇੱਕ ਹੀ ਸੀਵਰੇਜ ਸੀ, ਆਪਾਂ ਨਵੇਂ ਵੱਡੇ ਤਿੰਨ ਸੀਵਰੇਜ ਜਿਹੜੇ ਪਾਈਪਾਂ ਤੁਹਾਨੂੰ ਪਤਾ ਹੀ ਆ, ਲੋਕਾਂ ਨੂੰ ਦਿੱਕਤਾਂ ਵੀ ਆਉਂਦੀਆਂ, ਉਹ ਪਵਾਈਆਂ ਨੇ। ਰਹਿੰਦੇ ਖੂੰਹਦੇ ਕੰਮ ਜਿਹੜੇ ਆ, ਕੋਈ ਕਿਤੇ ਲਾਈਟਾਂ ਨਹੀਂ, ਕਿਤੇ ਕੋਈ ਪਾਰਕ ਦੀ ਕਮੀ ਆ। ਮੈਂ ਲੋਕਾਂ ਨੂੰ ਇੱਕ ਗੱਲ ਕਹਿੰਦੀ ਆ, ਤੁਸੀਂ ਹੱਥ ਰੱਖਣਾ ਵੀ ਆਹ ਕੰਮ ਕਰਨਾ, ਅਸੀਂ ਕਰਨ ਵਾਲੇ ਆ। ਹੁਣ ਤੁਹਾਡਾ ਸੀਵਰੇਜ ਵੀ ਠੀਕ ਕਰ ਦੇਵਾਂਗੇ, ਪਾਣੀ ਦੀ ਸਮੱਸਿਆ ਵੀ ਪੂਰਨ ਤੌਰ ਤੇ ਠੀਕ ਕਰਨ ਤੇ ਲੱਗੇ ਹੋਏ ਆ। ਕਿਤੇ ਕਿਤੇ ਵੀ ਕੋਈ ਕਮੀ ਰਹਿੰਦੀ ਹੈ ਇਸ ਟਾਈਮ ਤੁਹਾਡੇ, ਤੁਸੀਂ ਮੂੰਹੋਂ ਗੱਲ ਕੱਢਣੀ ਹੈ, ਤੁਹਾਡੇ ਕੋਲ ਅਲਾਦੀਨ ਦਾ ਚਿਰਾਗ ਹੈ ਹੁਣ ਖਰੜ ਸ਼ਹਿਰ ਵਾਲਿਆਂ ਨੇ, ਕਿਉਂਕਿ ਉੱਥੇ ਕਮੇਟੀ ਆਮ ਆਦਮੀ ਪਾਰਟੀ ਦੀ ਹੈ। ਕੋਈ ਵੀ ਬੰਦਾ ਉੱਠ ਕੇ ਇੱਕ ਗੱਲ ਉਹ ਮੂੰਹ ਚੋਂ ਕਹੂਗਾ ਕਿ ਆਹ ਕੰਮ ਕਰਨਾ, ਕਰਨ ਵਾਲੇ ਅਸੀਂ ਹਾਂ।
ਪਿੱਛੇ ਜਿਹੇ ਦੁਕਾਨਾਂ ਵੀ ਢਾਈਆਂ ਕੁਰਾਲੀ ਸ਼ਹਿਰ ਦੇ ਵਿੱਚ ਵੀ, ਕੋਈ ਆਉਣ ਵਾਲੇ ਸਮੇਂ 'ਚ ਵੀ ਇਦਾਂ ਦਾ ਪਲਾਨ ਹੈ?
ਕਿਉਂ ਨਹੀਂ ਹੈਗਾ? ਜੋ ਵੀ ਇਲੀਗਲ ਕੰਸਟਰਕਸ਼ਨ ਕਰੂਗਾ, ਉਹਦੇ ਤੇ ਕਾਰਵਾਈ ਹੋਊਗੀ।
ਕੱਲਾ ਕੁਰਾਲੀ ਦੇਖ ਰਹੇ ਹੋ ਜਾਂ ਖਰੜ 'ਚ ਵੀ ਦੇਖ ਰਹੇ ਹੋ?
ਹੁਣ ਖਰੜ ਦੇ ਵਿੱਚ ਸ਼ੁਰੂ ਕਰਾਂਗੇ ਜੀ। ਖਰੜ ਦੇ ਵਿੱਚ ਸਾਰੀ ਅਸੀਂ ਡਿਟੇਲ ਬਣਵਾ ਰਹੇ ਹਾਂ ਵੀ ਕਿੱਥੇ ਕਿੱਥੇ ਜਿਹੜੀ ਗੈਰ ਕਾਨੂੰਨੀ ਕੰਸਟਰਕਸ਼ਨ ਹੋਈ ਹੈ। ਖਰੜ ਦੇ ਵਿੱਚ ਹੁਣ ਕਾਰਵਾਈ।
ਕਿੰਨੀ ਕੁ ਹੋ ਚੁੱਕੀ ਹੈ ਜਿਹੜੀ ਤੁਸੀਂ ਬਣਾਈ ਹੈ ਲਿਸਟ?
ਬੇਹੱਦ ਹੋਣੀ, ਕਿੰਨੀ ਤਾਂ ਮੈਨੂੰ ਬਹੁਤ ਸਾਰੇ।
ਤੇ ਕਦੋਂ ਤੱਕ ਸ਼ੁਰੂ ਕਰ ਰਹੇ ਹੋ?
ਜਲਦੀ ਤੁਹਾਨੂੰ ਰਿਪੋਰਟ ਦਵਾਂਗੇ ਇਹਦੀ, ਜਲਦੀ ਸ਼ੁਰੂ ਕਰਕੇ ਹੁਣ ਇਹਦੇ ਤੇ ਕਾਰਵਾਈ। ਮੈਂ ਅੱਜ ਹੀ ਗੱਲ ਕਰਕੇ ਹਟੀ ਹਾਂ ਇਸ ਟੀਮ ਉੱਤੇ ਵੀ ਆਪਾਂ ਖਰੜ ਵਿੱਚ ਵੀ ਜਿਹੜੀਆਂ ਗੈਰ ਕਾਨੂੰਨੀ ਉਸਾਰੀਆਂ ਹੋਈਆਂ ਨੇ, ਉਹਨਾਂ ਨੂੰ ਢਾਈਏ। ਜਲਦੀ।
ਕੀ ਆਮ ਆਦਮੀ ਪਾਰਟੀ ਦਾ ਕੁਰਾਲੀ 'ਚ ਵੀ ਪ੍ਰਧਾਨ ਬਣ ਸਕਦਾ ਜੀ ਆਉਣ ਵਾਲੇ ਦਿਨਾਂ 'ਚ?
ਬਣਾਓ, ਤੁਸੀਂ ਬਣਾਉਣਾ ਜੀ, ਬਣਾਓ। ਇਹ ਸਾਰੇ ਜਣੇ ਲੋਕਾਂ ਨੇ ਬਣਾਉਣਾ, ਐਮਸੀ ਸਾਹਿਬਾਨਾਂ ਨੇ ਬਣਾਉਣਾ। ਉੱਥੇ ਵੀ ਤਾਂ ਬਣਾਇਆ ਹੀ ਹੈ ਖਰੜ ਦੇ ਵਿੱਚ, ਉੱਥੇ ਕੰਮ ਹੋਣਗੇ। ਮੇਰੀ ਤਾਂ ਇੱਛਾ ਹੀ ਇੱਕ ਆ ਕੰਮ, ਮੈਨੂੰ ਤਾਂ ਇੱਕ ਹੀ ਗੱਲ ਦੀ ਭੁੱਖ ਆ ਵੀ ਕੰਮ ਹੋਵੇ, ਲੋਕ ਅਸੀਸਾਂ ਦੇਣ, ਲੋਕ ਖੁਸ਼ ਹੋਣ, ਲੋਕਾਂ ਦੇ ਚਿਹਰੇ ਤੇ ਖੁਸ਼ੀ ਦਿਖੇ। ਜੇ ਤੁਹਾਨੂੰ ਡਿਵੈਲਪਮੈਂਟ ਕਰਨ ਵਾਲੀ ਐਮਐਲਏ ਮਿਲੀ ਹੈ, ਮੈਂ ਤਾਂ ਐਮਸੀ ਸਾਹਿਬਾਨਾਂ ਨੂੰ ਕਹੂੰਗੀ, ਕੀ ਲੈਣਾ ਤੁਸੀਂ ਰਾਜਨੀਤੀ ਤੋਂ, ਕੰਮ ਕਰਨ ਵਾਲੇ ਬੰਦੇ ਨੂੰ ਚੁਣੋ ਆਮ ਆਦਮੀ ਪਾਰਟੀ ਨੂੰ।